ਹਾਂਜੀ ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ ਦੂਜਾ ਸੂਆ ਵੱਛੀ ਲੈ ਕੇ ਆਏ ਹਾਂ ਬਰੀਡ ਦੇ ਵਿੱਚ, ਤੇ ਮਗਰ ਵੀ ਇਹਦੇ ਵੱਛੀ ਆ। ਤੁਸੀਂ ਦੇਖ ਸਕਦੇ ਹੋ, Sidhu dairy farm Kalala channel ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਬਹੁਤ ਵੀਰਾਂ ਦਾ ਫੋਨ ਆਉਂਦਾ ਸੀ ਵੀ ਆਪਾਂ ਨੂੰ 35 ਤੋਂ 40 ਲੀਟਰ ਵਾਲੀ ਵੱਛੀ ਚਾਹੀਦੀ ਆ ਬਰੀਡ ਦੇ ਵਿੱਚ ਤੇ ਮਗਰ ਵੀ ਵੱਛੀ ਹੋਵੇ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਰਹੂਗਾ। ਟੌਪ ਕਲਾਸ ਦੀ ਵੱਛੀ ਲੈ ਕੇ ਆਏ ਅੱਜ ਆਪਾਂ। 8 ਤਰੀਕ, 9ਵਾਂ ਮਹੀਨਾ, ਦਿਨ ਸੋਮਵਾਰ, Sidhu Dairy Farm Kalala ਤੋਂ ਲੈ ਕੇ ਆਏ ਆ। 35 ਤੋਂ ਲੈ ਕੇ 40 ਲੀਟਰ ਤੱਕ ਦੀ Milk Capacity ਦੀ ਵੱਛੀ ਆ। ਸਾਰਾ ਵੱਛੀ ਦਾ ਰਿਕਾਰਡ ਮਿਲੂਗਾ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਸੀਮਨ ਇਹਦੇ ਅੱਗੇ ਲੱਗਿਆ ਹੋਇਆ ਸੀ, ਸਾਰਾ ਰਿਕਾਰਡ ਮਿਲੂਗਾ। ਪਹਿਲਾਂ ਆਪਾਂ ਤੋਰ ਕੇ ਦਿਖਾਉਣੇ ਆ, ਫਿਰ ਵੀਡੀਓ ਦੇ ਵਿੱਚ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਇੱਕ ਵਾਰੀ ਵੱਛੀ ਦੀ ਬਰੀਡ ਚੈੱਕ ਕਰੋ, ਫੇਸ ਕੁਆਲਿਟੀ ਵਗੈਰਾ ਚੈੱਕ ਕਰੋ। ਟੌਪ ਦਾ ਰਿਕਾਰਡ ਆ ਵੱਛੀ ਦਾ, ਮਗਰ ਵੀ ਵੱਛੀ ਆ, ਕਿਹੜੇ ਸੀਮਨ ਦੀ ਵੱਛੀ ਆ, ਕੱਚਾ ਨਾੜੂਆ ਜਿਹੜਾ ਨਾਲ ਤੁਸੀਂ ਦੇਖ ਸਕਦੇ ਹੋ, ਕੱਚਾ ਨਾੜੂਆ ਨਾਲ ਆ, ਕਿਹੜੇ ਸੀਮਨ ਦੀ ਵੱਛੀ ਆ, ਸਾਰਾ ਰਿਕਾਰਡ ਮਿਲ ਜੂਗਾ। ਸੋ ਤੋਰ ਕੇ ਦਿਖਾਉਣੇ ਆ, ਫਿਰ ਧਾਰਾਂ ਮਾਰ ਕੇ ਦਿਖਾਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਟੌਪ ਦਾ ਨਗੀਨਾ ਗਾ। ਫਾਰਮ ਦੀ ਸਟਾਰਟਿੰਗ ਕਰਨੀ ਚਾਹੁੰਦੇ ਹੋ ਤਾਂ 35-40 ਕਿਲੋ ਤੋਂ ਤੁਹਾਡੀ ਸਟਾਰਟਿੰਗ ਹੋਊਗੀ ਤੇ ਅੱਗੇ ਬੱਚਾ ਪਾਲ ਲਓਗੇ, ਇਹ ਵੀ ਬੱਚਾ ਬਹੁਤ ਚੰਗਾ ਗਾ। ਸੋ ਚੰਗੀ ਬਰੀਡ ਤਿਆਰ ਹੋਊਗੀ, ਮੰਨ ਕੇ ਚਲੋ ਪੂਰੀ ਸੁਧਰੀ ਹੋਈ ਬਰੀਡ ਆ। ਸਾਰਾ ਰਿਕਾਰਡ ਮਿਲ ਜੂ, ਮਾਂ ਕਿਹੜੇ ਸੀਮਨ ਦੀ ਆ, ਵੱਛੀ ਕਿਹੜੇ ਸੀਮਨ ਦੀ ਆ। ਸੋ ਇੱਕ ਵਾਰ ਤੁਰਦੀ ਦੇਖੋ ਤੁਸੀਂ, ਫਿਰ ਇਹਦੀ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ। ਲੋ ਮੋੜ ਲਿਆ ਪੁੱਤ, ਮੋੜ ਲਿਆ, ਇਧਰੋਂ ਤੋਰ। ਸੋ ਹਵਾਨਾ ਵਗੈਰਾ ਦੇਖੋ, ਹਵਾਨੇ ਦੀ ਚੌੜਾਈ ਚੜੂਈ ਦੇਖੋ। ਸਿੱਧੀ ਲੈ ਆ ਪੁੱਤ ਇੱਕ ਵਾਰੀ, ਥੋੜੀ ਬੱਚੇ ਨੂੰ ਤੇਜ਼ੀ ਕਰਦੀ ਆ। ਲੈ ਚੱਲ ਸਿੱਧੀ ਪੁੱਤ। ਅੱਗੇ ਪਿੱਛੇ ਦਾ ਹਵਾਨਾ ਗਾ, ਕੱਲਾ ਕੱਲਾ ਨਿਖੜਵਾਂ ਥਣ ਆ। 35-36 ਕਿਲੋ ਦੁੱਧ ਇਹਨੇ ਪਲੂਣ ਨੇ ਪਾਇਆ, ਇੱਥੋਂ ਦੱਸਦਾ ਦੁੱਧ ਦਿੱਤਾ ਹੋਇਆ, ਕਿਉਂਕਿ ਹਵਾਨਾ ਗਵਾਹੀ ਭਰਦਾਗਾ। ਫੁੱਲ ਬਰੀਡ, ਤੋਰ ਲਾ ਉਧਰ ਨੂੰ ਮਾੜੀ ਪੁੱਤ। ਫੁੱਲ ਬਰੀਡ ਦੇ ਵਿੱਚ ਵੱਛੀ ਆ ਗਈ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆਗਾ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਹੁਣ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ। ਥੋੜਾ ਜਿਹਾ ਨੀਚੇ ਕੱਚਾ ਕਰਕੇ ਵੱਛੀ, ਬੱਚੇ ਦਾ ਜ਼ਿਆਦਾ ਕਰਕੇ ਥੋੜਾ ਜਿਹਾ ਤੋਰਨ ਨੂੰ ਤੁਹਾਨੂੰ ਐ ਲੱਗਦਾ। ਦੇਖੋ ਹਵਾਨਾ ਦੇਖੋ ਤੁਸੀਂ, ਕੱਲਾ ਕੱਲਾ ਨਿਖੜਵਾਂ ਥਣ, ਜਿਹਨੂੰ ਫੁੱਟ ਫੁੱਟ ਦੀ ਵਿੱਥੀ ਕਹਿ ਦਿੰਦੇ ਆ, ਪੂਰੇ ਫੁੱਟ ਫੁੱਟ ਦੀ ਵਿੱਥੀ ਦੇ ਥਣ ਲੱਗਿਆ, ਕੋਈ ਖੋਟ ਛਾਂਗ ਨਹੀਂ। ਕੋਈ ਮੇਰਾ ਵੀਰ ਆਨਲਾਈਨ ਮੰਗਾਊਗਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ। ਬਾਕੀ ਬਰੀਡ ਵਗੈਰਾ ਤੁਸੀਂ ਇੱਕ ਵਾਰ ਫੇਰ ਤੋਂ ਚੈੱਕ ਕਰ ਸਕਦੇ ਹੋ ਵੱਛੀ ਦੀ। ਬਹੁਤ ਸੋਹਣੀ ਫੇਸ ਕੁਆਲਿਟੀ ਵਗੈਰਾ, ਹਾਈਟ ਲੈਂਥ ਫੁੱਲ ਜਿਹਨੂੰ ਕਹਿੰਦੇ ਆਪਾਂ। ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣੇ ਆ, ਵੀਡੀਓ 'ਚ ਧਾਰਾਂ ਮਾਰਾਂਗੇ। ਸੋ ਦੇਖੋ ਚਵਾਈ ਦੇਖੋ ਤੁਸੀਂ, ਐ ਪੋਲੀ ਤੇ ਮੋਟੀ ਚਵਾਈ ਆ, ਜਿਹਨੂੰ ਆਪਾਂ ਕਹਿੰਦੇ ਆ ਭੂਕ ਵਰਗੀ ਚਵਾਈ ਆ, ਚੀਚੀ ਜਿੰਨੀ ਮੋਟੀ ਚਵਾਈ ਪੈਂਦੀ ਆ। ਦੇਖੋ ਅਗਲੇ ਥਣਾਂ ਦੀ ਚਵਾਈ ਦੇਖ ਸਕਦੇ ਹੋ ਤੁਸੀਂ, ਪੋਲੀ ਤੇ ਮੋਟੀ ਚਵਾਈ ਆ। ਸਕਿੰਟਾਂ ਦੇ ਹਿਸਾਬ ਨਾਲ 1.5 ਲੀਟਰ ਆ ਜੱਗ ਉੱਪਰ। ਮਗਰਲੇ ਥਣਾਂ ਦੇ ਮਾਰੇ ਪੁੱਤ, ਥੋੜਾ ਮਗਰ ਨੂੰ ਕਰ ਲਾ, ਕੋਈ ਗੱਲ ਨਹੀਂ, ਇੱਥੋਂ ਚੈੱਕ ਕਰਾਉਂਦੇ ਆ। ਸੋ ਦੇਖੋ ਇੱਥੋਂ ਤੁਸੀਂ ਦੇਖ ਸਕਦੇ ਹੋ ਮਗਰਲੇ ਥਣਾਂ ਦੀ ਚਵਾਈ, ਐ ਕੋਈ ਭੂਰ ਸਰਲਾ ਨਹੀਂ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ। ਬਾਕੀ ਹਵਾਨਾ ਤੁਸੀਂ ਚੈੱਕ ਕਰੋ, ਓਕੇ ਆ ਪੁੱਤ, ਓਕੇ। ਐ ਪੋਲੀ ਤੇ ਮੋਟੀ ਚਵਾਈ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਚੁੱਕੇ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।